ਆ ਵੀਡੀਓ ਦਾ ਸਾਰਿਆਂ ਨੇ ਦੇਖ ਹੀ ਲਈ ਹੋਣੀ ਆ। ਮੇਰੀ ਨਾ ਹਾਲ ਤਾਂ ਮੈਂ ਕਦੀ ਕਿਸੇ ਦਾ ਨਾਮ ਲੈ ਕੇ ਗੱਲ ਨਹੀਂ ਕੀਤੀ। ਪਰ ਜਿਹੜਾ ਮਾਸਟਰ ਸਲੀਮ ਹੈ ਇਹਦੇ ਨਾਲ ਹਰ 2.5 ਮਹੀਨੇ ਬਾਅਦ ਖੁਰਕ ਉੱਠਦੀ ਹੈ। ਅਸਲ 'ਚ ਨਾ ਇਹਨੂੰ ਆਇਆ ਲੱਗਦਾ ਵੀ ਜਿਵੇਂ ਊੜਾੜਾ ਐਵੇਂ ਜਿਹੜਾ ਸਾਰੇ ਗਾਵਾਂ ਪਾ ਜਾਂ ਬਾਜਾ ਵੀ ਉਹਦੀ ਖੋਜ ਇਹਨਾਂ ਨੇ ਲਾਣੇ ਨੇ ਕੀਤੀ ਹੈ। ਇਸ ਕਰਕੇ ਉਹਨੂੰ ਸਾਰੇ ਗਾਵਾਂ ਪਾ ਨੂੰ ਗਾਉਣ ਤੋਂ ਪਹਿਲਾਂ ਬਾਜੇ ਨੂੰ ਵਜਾਉਣ ਤੋਂ ਪਹਿਲਾਂ ਵੀ ਇਹਨਾਂ ਨੂੰ ਪੁੱਛ ਲਿਆ ਕਰੋ ਵੀ ਅਸੀਂ ਗਾ ਲਈਏ ਵਜਾ ਲਈਏ ਮੈਂ ਤੀਜੇ ਦਿਨ ਹਰੇਕ ਨੂੰ ਕਹਿਣ ਲੱਗ ਜੂ ਅਸੀਂ ਇੰਨਾ ਇੰਨਾ ਸਿੱਖਿਆ ਅਸੀਂ ਆਏ ਸਿੱਖਿਆ ਉਹ ਭਰਾਵਾ ਮਿਊਜ਼ਿਕ ਦੇ ਨਾਲ ਨਾਲ ਅਕਲ ਵੀ ਸਿੱਖੀਦੀ ਹੁੰਦੀ ਆ ਉਸਤਾਦਾਂ ਤੋਂ ਤੂੰ ਸੰਗੀਤ ਸਿੱਖਦਾ ਸਿੱਖਦਾ ਮੈਂ ਲੱਗਾ ਅਕਲ ਸਿੱਖਣੀ ਨੂੰ ਭੁੱਲ ਗਿਆ ਸਿੱਖੇਦਾ ਯਾਰ ਆਪਣੇ ਉਹ ਬਡਾਲੀ ਉਹਨਾਂ ਦੇ ਬਜ਼ੁਰਗ ਨੇ ਕਿਹੜੇ ਪੂਰਨ ਚੰਦ ਬਡਾਲੀ ਉਹ ਵੀ ਬਥੇਰਾ ਸਿੱਖੇ ਬਨੇ ਮੈਂ ਨਹੀਂ ਕਦੇ ਕਿਸੇ ਨੂੰ ਐਂ ਬੋਲਦੇ ਸੁਨੇ ਵੀ ਤੂੰ ਐਂ ਗਾਉਣਾ ਤੂੰ ਆ ਕਰਦਾ ਤੂੰ ਅਸਲ ਚ ਨਾ ਤੂੰ ਕੱਲਾ ਸੁਰਾਂ ਦਾ ਨਹੀਂ ਬਾਈ ਤੂੰ ਜੈਲਸੀ ਦਾ ਵੀ ਬਹੁਤ ਭਰਿਆ ਆਵੇਂ ਇਹ ਤੈਨੂੰ ਵੀ ਪਤਾ ਉਹੀ ਕਦੇ ਸਟੇਜਾਂ ਦੇ ਕਹੀ ਜੂ ਸਾਨੂੰ ਤੁਸੀਂ ਪੈਸੇ ਘੱਟ ਦਿੰਨੇ ਹੋ ਉਹਨਾਂ ਨੂੰ ਤੁਸੀਂ ਐਨੇ ਨੇ ਪੈਸੇ ਦੇ ਦਿੰਨੇ ਹੋ ਜਿਹੜੇ ਐਂ ਕਹਿ ਕੇ ਮੁਰ ਜਾਂਦੇ ਨੇ ਤਾਲਾ ਦੀਦੀ ਦਾਦਾ ਦੀਦੀ ਦੇ ਓਏ ਮਾਸਟਰ ਸਲੀਮ ਜੀ ਪੈਸੇ ਨਾ ਕੱਲੇ ਗਾਉਣ ਦੇ ਨਹੀਂ ਮਿਲਦੇ ਹੁੰਦੇ ਆਦਤਾਂ ਦੇ ਵੀ ਮਿਲਦੇ ਹੁੰਦੇ ਨੇ ਤੇ ਤੇਰੀਆਂ ਹਰਕਤਾਂ ਸਟੇਜਾਂ ਤੇ ਨਹੀਂ ਬੱਸਾਂ ਜ ਅਛਾ じゃ ਇੱਕ ਇਹਨੂੰ ਆਇਆ ਬਹੁਤ ਆਵੀ ਮੈਂ ਉੱਚਾ ਬਹੁਤ ਗੋਣਾ ਦੇਖੋ ਜੀ ਉੱਚਾ ਮਾਨਕ ਸਾਹਿਬ ਕੁਲਦੀ ਮਾਨਕ ਜੀ ਬਹੁਤ ਵਧੀਆ ਲੱਗਦੇ ਸੀਗੇ ਸਾਰਿਆਂ ਦੀ ਹਰਮਨ ਪਿਆਰੇ ਨੇ ਸਾਰੇ ਸੁਣਦੇ ਵਧੀਆ ਪਰ ਮਾਸਟਰ ਸਨੀਮ ਗੌਣ ਤੇ ਰਿੰਗਣ ਚ ਬਹੁਤ ਫਰਕ ਹੁੰਦਾ ਤੂੰ ਅੱਜ ਕੱਲ ਆਪਦੀ ਆਵਾਜ਼ ਨਾ ਕੱਲਾ ਸਪਾ ਹੈੱਡਫੋਨ ਲਾ ਕੇ ਸੁਣ ਲਈ ਤੇਰੇ ਨਾਲ ਹਾਰਨ ਸੋਹਣਾ ਵੱਜਦਾ ਨਾਲੇ ਹਾਰਨ ਕਿਸੇ ਨੂੰ ਅਲਰਟਤਾ ਕਰ ਦਿੰਦਾ ਵੀ ਮੂਰੇ ਆ ਆਉਂਦਾ ਆਉਂਦਾ ਇੱਧਰ ਮੁੜ ਜਾ ਉੱਧਰ ਮੁੜ ਜਾ ਉਹ ਸਟੇਜ ਤੇ ਵੀ ਜਦਵੇਂ ਤੂੰ ਰਿੰਗਿਆ ਸੀ ਨਾ ਜਦੋਂ ਪਬਲਿਕ ਢੂਲੇ ਥੱਲੇ ਸੱਟ ਲਈ ਸੀ ਉਹ ਤੇਰੀ ਥਾਂ ਤੇ ਜੇ ਹਾਰਨ ਵੱਜਾ ਹੁੰਦਾ ਦੋ ਚਾਰ ਜਣੇ ਪਹਿਲਾਂ ਉੱਤਰ ਜਾਂਦੇ ਥੱਲੇ ਸਿੱਖਿਆ ਭਰਾਵਾ ਤੂੰ ਆਪ ਦੇ ਲਈ ਸਿੱਖਿਆ ਤੂੰ ਗਾ ਹਰ ਸਟੇਜਾਂ ਤੇ ਤੂੰ ਆਹੀ ਤਰ੍ਹਾਂ ਰੰਡੀ ਰੌਣਾ ਰਹਿਂਦਾ ਕਦੇ ਤੂੰ ਕਹਿੰਦਾ ਅਸੀਂ ਫਲਾਨੇ ਘਰਾਣੇ ਤੋਂ ਆ ਅਸੀਂ ਆਏ ਇਸ ਕਿ ਉਹ ਯਾਰ ਇੱਕਦਾਂ ਮੈਂ ਘਰਾਣਿਆਂ ਵਾਲਾ ਵੀ ਕਲੀਅਰ ਕਰਦਾ ਭਰਾਵਾ ਘਰਾਣੇ ਰਾਜਿਆਂ ਦੇ ਬਣਾਏ ਹੋਏ ਨੇ ਜਿਹੜੇ ਉਹਨਾਂ ਨੂੰ ਸੁਰ ਪਸੰਦ ਹੁੰਦੇ ਸੀ ਉਹ ਕਹਿੰਦੇ ਸੀ ਸਾਡੇ ਘਰਾਣੇ ਚ ਆਹੀ ਵੱਜੂਗਾ ਕਿਉਂਕਿ ਤਾਂ ਉੱਥੇ ਉਹ ਸੁਰ ਚੱਲ ਪੈਂਦਾ ਸੀ ਸੋ ਘਰਾਣੇ ਨਾ ਗੁਲਾਮੀ ਸੀਗੀ ਜਿਹਨੂੰ ਇਹ ਪ੍ਰਾਪਤੀ ਬਣਾ ਕੇ ਪੇਸ਼ ਕਰੀ ਜਾਂਦੇ ਨੇ ਘਰਾਣਿਆਂ ਨੂੰ ਕਿਹਾ ਕੱਲ ਨੂੰ ਮੈਂ ਕਹਿ ਦੂੰ ਹਾ ਮੂਸੇ ਵਾਲਾ ਕਿਹੜਾ ਕਰਾਣਾ ਸੀ ਸੁਣ ਨਵੇਂ ਮੁੰਡੇ ਨੂੰ ਮੈਂ ਕਹਣਾ ਐਵੇਂ ਨਾ ਪ੍ਰਿੰਸ ਪ੍ਰੋਸ ਹੋਈ ਜਾ ਕਰੋ ਕਰਾਣੇ ਕਰੂਣੇ ਮੈਂ ਇਹ ਗੱਲਾਂ ਚ ਪੈਣਾ ਨਹੀਂ ਸੀ ਪਰ ਜਿਵੇਂ ਇਹ ਹਮੇਸ਼ਾ ਟਾਰਗੇਟ ਜਾ ਕਰਦਾ ਹੁੰਦਾ ਮੈਂ ਤੁਹਾਨੂੰ ਅੱਜ ਕਹਿ ਦਿੰਦਾ ਜੀ ਜਿੰਨੇ ਆਪਣੇ ਮੁੰਡੇ ਨਵੇਂ ਗਾਉਣ ਲੱਗਦਾ ਤੁਸੀਂ ਸਿੱਧਾ ਕਹਿਣਾ ਕਰੋ ਸਾਡਾ ਦਾ ਜੱਟ ਕਰਾਣਾ ਜੋ ਜੀ ਕਰਦਾ ਗਾਓ ਬਸ ਸਮਾਜ ਨੂੰ ਨੁਕਸਾਨ ਦੇ ਨਾ ਹੋਵੇ ਇਹਨਾਂ ਤੋਂ ਸਰਟੀਫਿਕੇਟ ਥੋੜੀ ਲੈ ਕੇ ਚੜਨਾ ਸਟੇਜਾਂ ਤੇ ਤੁਸੀਂ ਰੋਲਾ ਕਿ ਇਹਨਾਂ ਨੂੰ ਨਾ ਜੈਲ ਸੀ ਇੰਨੀ ਹੋਈ ਪਈ ਆ ਵੀ ਨਵੇਂ ਮੁੰਡੇ ਵੱਧ ਕਮਾਉਣ ਲੱਗ ਗਏ ਉਹ ਭਰਾਵਾ ਨਾਲੇ ਨਾ ਤੈਨੂੰ ਉੱਥੇ ਭਜਨ ਗਾਉਣ ਲਈ ਬੁਲਾਉਂਦੇ ਹੁੰਦੇ ਨੇ ਉਹ ਰੱਬ ਦਾ ਦਰਬਾਰ ਹੁੰਦਾ ਮਾਤਾ ਦਾ ਜਿਹੜਾ ਤੂੰ ਉੱਥੇ ਜਾ ਕੇ ਵੀ ਲੋਕਾਂ ਨੂੰ ਨੰਦ ਲਿਆ ਇਹਨੂੰ ਪੈਸੇ ਦੇ ਤੇ ਇਹਨੂੰ ਸਾਨੂੰ ਨਹੀਂ ਦਿੰਦੇ ਲੋਕਾਂ ਬਾਰੇ ਬੋਲੀਏਗਾ ਉਹ ਰੱਬ ਤੋਂ ਡਰਿਆ ਕਰੋ ਮਾੜਾ ਮੋਟਾ ਅਸਲ 'ਚ ਮੇਰ ਮਸਲਾ ਹੋਈ ਸੁਰਤਾਂ ਸਿੱਖ ਲੈ ਅਕਲ ਨਹੀਂ ਸਿੱਖੀ ਨਾਲੇ ਨਾ ਜੇ ਅਸੀਂ ਸ਼ਰੀਲਾ ਸੁਣ ਨਹੀਂ ਕੋਈ ਨਹੀਂ ਸਾਡੇ ਕੋਲੇ ਸਰਦੂਲ ਸਿਕੰਦਰ ਖੁਰੀ ਹੈਗੇ ਨੇ ਉਹ ਸ਼ਰੀਲੇ ਵੀ ਨੇ ਅੱਜ ਤੱਕ ਨਾ ਉਹਨਾਂ ਨੇ ਕਦੀ ਕੋਈ ਜੈਲ ਸੀ ਵਾਲੀ ਗੱਲ ਕੀਤੀ ਆ ਵੀ ਫਲਾਣਿਆ ਤੂੰ ਤਾਂ ਐ ਗਾਉਣਾ ਫਲਾਣਿਆ ਤੂੰ ਤਾਂ ਤੂੰ ਤਾਂ ਪਤੰਦਰਾ ਉਹੀ ਸਾਰੀ ਦੁਨੀਆ ਦਾ ਕੋਚ ਬਣਿਆ ਬੈਠਾ ਤੂੰ ਤਾਂ ਐ ਲੱਗਦਾ ਜਿਵੇਂ ਬਾਜੇ ਦੀ ਖੋਜ ਹੀ ਤੂੰ ਕੀਤੀ ਹੁੰਦੀ ਆ ਗੱਲ ਨਹੀਂ ਕੋਈ ਬਾਤ ਨਹੀਂ ਠੀਕ ਆ ਤੂੰ ਸਿੱਖਿਆ ਤੂੰ ਆਪਦੇ ਲਈ ਸਿੱਖਿਆ ਉਹੀ ਤੀਏ ਦਿਨ ਹਰੇਕ ਨੂੰ ਅਸਲ ਚ ਇਹ ਸਿਰ ਚੜਾ ਲੈ ਯਾਰ ਜਿਹੜੇ ਇਹਨਾਂ ਦੇ ਗੋਡੇ ਹੱਥ ਜਿਲਾਉਣ ਲੱਗ ਜਾਂਦੇ ਉਹ ਗੋਡੇ ਹੱਥ ਲਾਉਣੇ ਕੋਈ ਅਵਤਾਰ ਤਾਂ ਰਹੇ ਨੇ ਓਏ ਤੇ ਦੂਜਾ ਹੁਣ ਇਹਦੀ ਸੁਣ ਲੋ ਗ ਦੇਖੋ ਜੀ ਹੰਸ ਰਾਜ ਹੰਸ ਜੀ ਦੀ ਗਾਇਕੀ ਦੇ ਉਹਨਾਂ ਦੀ ਲਿਆਕਤ ਦੇ ਅਸੀਂ ਕੱਲ ਵੀ دیਵਾਨੇ ਸੀ ਅੱਜ ਵੀ ਆ ਕੱਲ ਨੂੰ ਵੀ ਰਹਾਂਗੇ ਪਰ ਜਿਹੜਾ ਹੁਣ ਬਾਈ ਐਡੇ ਵੱਡੇ ਫੰਕਾਰ ਨਸ਼ੱਤਰ ਗੱਲ ਹੁਰੀ ਯਾਰ ਮਤਲਬ ਉਹਨਾਂ ਦੇ ਸਾਈਡ Song ਛੋਟਾ ਗਾਇਕਾ ਯਾਰ ਉਹ ਉਹਦੇ ਜਣਾ ਸਰੀਲਾ ਕੌਣ ਹੋਜੂ ਉਹਦੇ ਸਾਈਡ Song ਤਾਂ ਸਾਡੇ ਅੱਜ ਵੀ ਸਾਰਿਆਂ ਦੇ ਆਪਣੀ ਉਮਰ ਵਾਲੇ ਦੇ ਪੋਟਿਆਂ ਤੇ ਯਾਦ ਨੇ ਇਹ ਉਹਦਾ ਮਜ਼ਾਕ ਬਣਾ ਰਿਆ ਦੇਖੋ ਜੀ ਖਾਂਦਾ ਤਾਂ ਹਰੇਕ ਆਪਦੇ ਪਿਓ ਦਾ ਹੀ ਹੁੰਦਾ ਵੀ ਆਪਾਂ ਨੂੰ ਵੀ ਜੋ ਪਿਓ ਛੱਡੇ ਕਿ ਆਪਾਂ ਉਹੀ ਖਾਣਾ ਹਨਾ ਸਾਰਾ ਪਰ ਮੈਂ ਇਹਨੂੰ ਬਾਈ ਨੂੰ ਪੁੱਛਣਾ ਚਾਹੁੰਦਾ ਵੀ ਜੇ ਕੱਲ ਨੂੰ ਹਾਂਸ ਰਾਜ ਹਾਂਸੂਰੀ ਤੈਨੂੰ ਆਪਦੀ ਚੱਲ ਟੱਲ ਜਾਇਦਾਤ ਤੋਂ ਬੇਦਖਲ ਕਰ ਦੇਣਾ ਤੂੰ ਗਾਏਗਾ ਕੀ ਪਤੰਦਰਾ ਤੇਰਾ ਸਾਰਾ ਕਰੀਅਰ ਦਾ ਨੱਚਣ ਤੋਂ ਪਹਿਲਾਂ ਹੋਕੇ ਤੇ ਖੜਾ ਕੋ ਸਾਬਦਾ ਗਾ ਕੇ ਹਿੱਟ ਤਾਂ ਕਰ ਲਾ ਪਹਿਲਾਂ ਫੇਰ ਕਰ ਲਈ ਲੋਕਾਂ ਨੂੰ ਟੱਚਣਾ ਆ ਹੁਣ ਜਿੱਦਣ ਦਾ ਇਹਨਾਂ ਦਾ ਰੌਲਾ ਜਾ ਪਿਆ ਇੱਕ ਮੇਰੇ ਨਾਲ ਦਾ ਕਹਿੰਦਾ ਮੈਨੂੰ ਤਾਂ ਅੱਜ ਪਤਾ ਲੱਗਾ ਵੀ ਹਾਂਸ ਰਾਜ ਦੇ ਵੀ ਜਵਾਕ ਆ ਕਹਿੰਦਾ ਮੈਨੂੰ ਤਾਂ ਐਸੀ ਉਹਦਾ ਗੱਡੀ ਤੇ ਬੈਠੇ ਨੇ ਵੀ ਉਹਨਾਂ ਨੇ ਵਿਆਹ ਨਹੀਂ ਕਰਾ ਆ ਕੇ ਇੰਨੀ ਕੀਦਾ ਪਪੂਲਾਰਟੀ ਆ ਬਾਈ ਜੀ ਹੋਰਾਂ ਦੀ ਜਿਹੜੇ ਐਡੇ ਵੱਡੇ ਫੰਕਾਰ ਨੂੰ ਟੱਚਰ ਕਰ ਰਹੇ ਨੇ ਤੇ ਉਹ ਤੀਜੇ ਦੀ ਤਾਂ ਤੁਸੀਂ ਗੱਲ ਹੀ ਨਾ ਕਰੋ ਜਿਹੜਾ ਨਾਲ ਬੈਠਾ ਇਹਦੇ ਸਮਝ ਨਹੀਂ ਲੱਗਦੀ ਇਹਦਾ ਰੋਸ਼ਨ ਪ੍ਰਿੰਸ ਨਾਂ ਕਿਉਂ ਰੱਖਿਆ ਕਦੀ ਰੋਸ਼ਨੀ ਨਹੀਂ ਹੋਇਆ ਇਹਦਾ ਨਾਂ ਫਿਊਜ਼ ਪ੍ਰਿੰਸ ਚਾਹੀਦਾ ਸੀ ਇਹਨੂੰ ਅਸਲ ਚ ਆਪਦਾ ਨਾਂ ਫਿਊਜ਼ ਪ੍ਰਿੰਸ ਰੱਖ ਲੈਣਾ ਚਾਹੀਦਾ ਓ ਪਲਿਆ ਲੋਕਾ ਤੂੰ ਦਾਸ ਮਿਊਜ਼ਿਕ ਅਕੈਡਮੀ ਚਲਾਉਣਾ ਤੂੰ ਵੀ ਟੱਚ ਮਤਲਬ ਨਾ ਜਿੰਨਾ ਪੀਟੀਸੀ ਨੇ ਜ਼ੋਰ ਤੈਨੂੰ ਹਿੱਟ ਕਰਨ ਤੇ ਲਾਤਾ ਤੂੰ ਪੀ ਦਾ ਮੁੱਲ ਵੀ ਨਹੀਂ ਮੋੜਿਆ ਜਿੱਦਣੇ ਕਹਿੰਦੇ ਪੀਟੀਸੀ ਦੇ ਖਰਚੇ ਸੁਖਵੀਰ ਬਾਦਲ ਨੇ ਪੜ੍ਹ ਲੈ ਤੈਨੂੰ ਕੋਲੇ ਖੜਾ ਕੇ ਗੁੱਟੂ ਤੂੰ ਜਿਵੇਂ ਕਰ ਨਾਲ ਆਲਾ ਕਹਿੰਦਾ ਹੁੰਦਾ ਗੀਤਾਂ ਦੀ ਮਸ਼ੀਨ ਤੂੰ ਫਲਾਪ ਫੈਕਟਰੀ ਆ ਫਿਊਜ ਪ੍ਰਿੰਸ ਬੰਦਾ ਕਵੰਦਾ ਦੇਖ ਲੈ ਕਰੋ ਪਹਿਲਾਂ ਬੋਲਣ ਤੂੰ ਤੇ ਮੈਂ ਚੈਨਲ ਵਾਲਿਆਂ ਨੂੰ ਵੀ ਕਹਿੰਦਾ ਜੀ ਜਿੰਨੇ ਵੀ ਚੈਨਲ ਨੇ ਮੈਂ ਕਿਸੇ ਨਿੱਜੀ ਦਾ ਨਾਮ ਨਹੀਂ ਲੈਂਦਾ ਉਹ ਕੀ ਹੋ ਤੁਸੀਂ ਤੀਜੇ ਦਿਨ ਕੰਪੀਟੀਸ਼ਨ ਕਲਾ ਦਾ ਕਹਦਾ ਕੰਪੀਟੀਸ਼ਨ ਦਾ ਕੰਪੀਟੀਸ਼ਨ ਜੋਰਦੇ ਹੁੰਦੇ ਨੇ ਕਲਾ ਕਲਾ ਕੀ ਯਾਰ ਕੋਈ ਕਿਵੇਂ ਗਾ ਸਕਦਾ ਕੋਈ ਕਿਵੇਂ ਲਿਖ ਸਕਦਾ ਕੋਈ ਕਿਵੇਂ ਕਰ ਸਕਦਾ ਉਹ ਤੀਜੇ ਦਿਨ ਆਖੇ ਤੁਸੀਂ ਜੱਜ ਬਿਠਾਉਣ ਕਿਹੜੀ ਕਚਹਿਰੀ ਲਾਉਣੇ ਹੋ ਤੁਸੀਂ ਜੱਜ ਹਾਂ ਥੋੜੇ ਜੱਜਾਂ ਨੇ ਕੀ ਕੀਤਾ ਅੱਜ ਤੱਕ ਜਿੰਨੇ ਬੰਦੇ ਇਹਨਾਂ ਨੇ ਕੱਢੇ ਨੇ ਉਹ ਤਾਂ ਸਟਾਰ ਬਣੇ ਬੈਠੇ ਨੇ ਤੇ ਜਿਹੜੇ ਇਹਨਾਂ ਨੇ ਜਿਤਾਏ ਸੀ ਉਹ ਆ ਬੈਠਾ ਇਹ ਬਲੌਗ ਬਣਾਈ ਜਾਂਦਾ ਆ ਫਿਊਜ਼ ਪ੍ਰਿੰਸ ਹਾਂ ਕਿ ਫੇਰ ਇਹਦਾ ਕੰਪੀਟੀਸ਼ਨ ਹੈ ਫਿਰ ਉਹ ਮੈਂ ਨਵੇਂ ਮੁੰਡਿਆਂ ਨੂੰ ਵੀ ਕਹਿਣਾ ਕੁੜੀਆਂ ਵੀ ਵਿੱਚ ਜਿੰਨੇ ਅੱਜ ਤੱਕ ਕੰਪੀਟੀਸ਼ਨਾਂ ਚ ਜਿੱਤੇ ਨਾ ਮੈਨੂੰ ਇੱਕ ਵੀ ਬੰਦਾ ਕਾਮਯਾਬ ਹੋਇਆ ਦਿਖਾ ਦਿਓ ਦੇਸ਼ ਦੇ ਕਹਿੰਦਾ ਮੈਂ ਸਾਰੇ ਦੇ ਇਹਨਾਂ ਚ ਕੁਝ ਨਹੀਂ ਪਿਆ ਐਵੇਂ ਨਾ ਲੈਣਾ ਚ ਖੜ ਖੜ ਧੱਕੇ ਖਾਈ ਜਾ ਕਰੋ ਨਾਲੇ ਇਹਨਾਂ ਦੇ ਉੱਥੇ ਟੋਟ ਕੇ ਸੁਣੋ ਤੁਹਾਨੂੰ ਰੱਬ ਨੇ ਜੋ ਤੁਹਾਡੇ ਕਰਮਾਂ ਚ ਲਿਖਿਆ ਅੱਜ ਕੱਲ ਦਾ ਬਾਈ ਟਰਾਂਸਪੇਰੈਂਟ ਜੋਗਾ ਆਪਦੀ ਕਲਾ ਪੇਸ਼ ਕਰੋ ਵਧੀਆ ਇਹਨਾਂ ਦੇ ਰਿਜੈਕਟ ਕਰੇ ਵੇ ਤਾਂ ਹਿੱਟ ਹੋਏ ਬੈਠੇ ਨੇ ਵਧੀਆ ਰੋਟੀ ਖਾਂਦੇ ਨੇ ਤੇ ਜਿਹੜੇ ਇਹਨਾਂ ਨੇ ਜਿਤਾਏ ਵੇ ਸੀ ਉਹ ਬਲੌਗ ਬਣਾ ਬਣਾ ਗੁਜ਼ਾਰਾ ਕਰਦੇ ਨੇ ਫਲੌਪ ਫੈਕਟਰੀਆਂ ਨੇ ਉਹ ਕੋਈ ਲੋੜ ਨਹੀਂ ਐਵੇਂ ੱੱੱਕੇ ਖਾਣ ਦੀ ਉੱਥੇ ਤੀਜੇ ਦਿਨ ਤੇ ਦੂਜਾ ਮੈਂ ਮੁੰਡਿਆਂ ਨੂੰ ਕਹਿ ਦੇਣਾ ਚਾਹੁੰਦਾ ਕੋਈ ਲੋੜ ਨਹੀਂ ਇਹਨਾਂ ਦੇ ਗੱਟਿਆਂ 'ਚ ਡਿੱਗਣ ਦੀ ਮੂੰਹ ਹੀ ਨਾ ਕਿਸੇ ਵੱਡੇ ਫੰਕਾਰ ਦਾ ਨਾਲ ਉਹ ਕੀ ਹੋ ਗਿਆ ਹਾਂ ਗਲਤੀ ਹੋ ਗਈ ਕੋਈ ਪਹਿਲਾਂ ਸਾਰੀ ਉਮਰ ਮਾਸਟਰਾਂ ਦੇ ਗੱਟਿਆਂ 'ਚ ਫਿਰ ਰਿਸ਼ਤੇਦਾਰਾਂ ਦੇ ਫਿਰ ਇਹਨਾਂ ਦੇ ਗੱਟਿਆਂ 'ਚ ਆਪ ਮਾੜਾ ਮੋਟਾ ਕੌਨਫੀਡੈਂਸ ਬਿਲਡ ਕਰੋ ਰੱਬ ਨੇ ਬੰਦੇ ਬਣਾਇਆ ਮਨੁੱਖ ਬਣਾਇਆ ਮਨੁੱਖ ਐਵੇਂ ਨਾ ਗਿੱਟਿਆਂ ਜਾਂ ਡਿੱਗੀਆ ਕਰੋ ਗਿੱਟਿਆਂ ਤੇ ਟਿਕਣ ਵਾਲਾ ਅੱਜ ਤਾਈ ਕੋਈ ਸਟਾਰ ਨਹੀਂ ਬਣਿਆ ਉਹੀ ਤੁਹਾਨੂੰ ਨਾ ਡਰੋਕਲੇ ਬਣਾਈ ਜਾਂਦੇ ਨੇ ਇਹ ਆ ਡਰੇ ਕਰਕੇ ਨੇ ਕਿੰਨਾ ਦੇ ਪੈਰੀ ਹੱਥ ਲਾਏ ਬਣੇ ਅੱਜ ਦੁਨੀਆ ਦੀਆਂ ਸਭ ਤੋਂ ਵੱਧ ਸਟਰੀਮਾਂ ਉਹਨਾਂ ਨੂੰ ਵਜਦੇ ਆ ਨੇ ਮੈਂ ਨਹੀਂ ਕਹਣਾ ਮਾੜਾ ਗੋ ਪਰ ਆ ਚੇਲੇ ਚਰਪਟ ਬਣਨ ਦੀ ਕਿਸੇ ਦੀ ਕੋਈ ਲੋੜ ਨਹੀਂ ਅੱਖ ਚ ਅੱਖ ਪਾ ਕੇ ਗੱਲ ਕਰਿਆ ਕਰੋ ਹਰੇਕ ਤੇ ਗਾਉਣਾ ਤੁਸੀਂ ਅਫਦੇ ਲਈ ਗਾਉਣਾ ਯਾਰ ਚੰਗਾ ਕਹੋਂਗੇ ਲੋਕ ਸਰੋਤੇ ਤੁਹਾਨੂੰ ਸਲਾਉਣਗੇ ਤੁਹਾਨੂੰ ਚੱਕਣਗੇ ਤੁਹਾਡਾ ਕੱਪ ਆਉਦੇ ਆ ਵੀ ਇੱਕ ਕਰੀਅਰਿਸ ਤਾਂ ਇਹ ਥੋੜੀ ਕਰੀਅਰ ਸਟੈਬਲਿਸ਼ ਕਰਨ ਵਾਲਿਆਂ ਨੇ ਵੀ ਜੇ ਮਾਸਟਰਸਲੀਵ ਅਪਰੂਵ ਕਰੂਗਾ ਫੇਰ ਹੀ ਕਰੀਅਰਸ ਸੋ ਇਹ 5-4 ਬੰਦਿਆਂ ਨੇ ਜੀ ਐਨੀ ਹੇਟ ਫਲਾਈ ਆ ਨਾ ਸਿੰਗਿੰਗ ਦੇ ਵਿੱਚ ਮੈਂ ਸੌਰੀ ਟੂ ਸੇ ਪੁਰਾਣੇ ਸਿੰਗਰ ਜਿੰਨੇ ਵੀ ਨੇ ਮੈਂ 90% ਕਹਿੰਦਾ ਇਹ ਜੈਲਸੀ ਨਾਲ ਭਰੇ ਹੋਏ ਨੇ ਜੀ ਇਹ ਨਵੇਂ ਮੁੰਡਿਆਂ ਨੂੰ ਜਰਦੇ ਨਹੀਂ ਹੈਗੇ ਤਾਂ ਹੀ ਫਿਰ ਜਦੋਂ ਨਵੇਂ ਮੂਰ ਦੀ ਅਗਲੇ ਆਇਆ ਕਰਕੇ ਨੰਗਣ ਲੱਗਦੇ ਨੇ ਨਾ ਫੇਰ ਇਹ ਕਹਿਣ ਲੱਗਦੇ ਨੇ ਇੰਨਾ ਚ ਇੱਜ਼ਤ ਨਹੀਂ ਇੰਨਾ ਚ ਲਿਆਕਤ ਨਹੀਂ ਲਿਆਕਤ ਕਰਾਉਣੀ ਸਿੱਖੋ ਪ ਤੁਹਾਡੇ ਲੱਛਣ ਉਹੀ ਹੋ ਰਹੇ ਨੇ ਦਸਾਂ ਚੋਂ 8 7 8 ਜਾਨਾ ਦੇ ਉਹੀ ਲੱਛਣ ਹੋ ਰਹੇ ਨੇ ਸੋ ਦੇਖੋ ਜੀ ਇਹ ਪੰਜ ਚਰ ਜਾਨਾ ਨੇ ਨਾ ਬੜੀ ਹੇਟ ਜੀ ਬਣਾਈ ਪਈ ਆ ਇੱਕ ਸਿੰਗਿੰਗ ਚ ਮੈਂ ਕਿੰਨੇ ਨਾਂ ਗਿਣਾ ਸਕਦਾ ਹਾਂ ਅnsਰਾਜ ਹੰਸ ਜੀ ਕੁਲਦੀਪ ਮਾਨਕ ਜੀ ਮੁਹੰਮਦ ਸਦੀਕ ਜੀ ਪੂਰਨ ਚੰਦ ਬਡਾਲੀ ਜੀ ਸਰਦੂਲ ਸਕੰਦਰ ਜੀ ਮਤਲਬ ਐਡੇ ਐਡੇ ਫਨਕਾਰ ਹੋਏ ਨੇ ਯਾਰ ਇਹਨਾਂ ਨੇ ਕਦੀ ਹੇਟ ਬਣਾਈ ਹੋਈ ਨਹੀਂ ਯਾਰ ਗਾਣਿਆਂ ਨੂੰ ਗਾਣਾ ਵੀ ਸਾਰਿਆਂ ਨਾਲ ਸੈਲੀਬ੍ਰੇਟ ਕੀਤਾ ਸਾਰਿਆਂ ਨੂੰ ਐਪਰੀਸ਼ੀਏਟ ਕੀਤਾ ਇਹ ਤਾਂ ਪਤੰਦਰ ਜਿਵੇਂ ਬਾਕੀਆਂ ਨੇ ਠੇਕੇ ਤੇ ਬਸ ਫੜੀ ਹੁੰਦੀ ਆ ਓਮ ਤੂੰ ਐਂ ਕਰਦਾ ਤੂੰ ਐਂ ਕਰਦਾ ਸੋ ਨਵੇਂ ਮੁੰਡਿਆਂ ਕੁੜੀਆਂ ਨੂੰ ਮੇਰੀ ਬੇਨਤੀ ਹੈ ਜੀ ਮੇਰੀ ਕਿਸੇ ਨਾਲ ਕੋਈ ਹੇਟ ਹੂਟ ਭਾਵਨਾ ਵਾਲੀ ਕੁਝ ਨਹੀਂ ਹੈ ਇਹ ਇਹਨਾਂ ਨੂੰ ਵੀ ਮੈਂ ਪਤਾ ਨਹੀਂ ਕਦੀ ਜ਼ਿੰਦਗੀ 'ਚ ਆਪਾਂ ਕਦੀ ਮਿਲਣਾ ਜਾਂ ਨਾ ਨਾ ਮੇਰੀ ਇਹਨਾਂ ਲਈ ਕੋਈ ਹੇਟ ਆ ਜੋ ਇਹਨਾਂ ਦੀ ਹਰਕਤ ਆ 79 ਗਿੱਲ ਬਾਈ ਨਾਲ ਇਹਨਾਂ ਨੇ ਕੀਤੀ ਉਹ ਬਹੁਤ ਹੀ ਨਿੰਦਣਯੋਗ ਆ ਉਹ ਬਾਈ ਨੂੰ ਆਪ ਨੂੰ ਵੀ ਗੁੱਸਾ ਆ ਸੋ ਅਸੀਂ ਨਾ ਕੋਈ ਮੇਰਾ ਜੀ 79 ਗਿੱਲ ਨਾਲ ਕੋਈ ਬਹੁਤ ਪਰਸਨਲ ਰਿਲੇਸ਼ਨ ਨਹੀਂ ਜਿਹੜਾ ਸੰਗੀਤ ਵਧੀਆ ਲੱਗਦਾ ਵਧੀਆ ਲੱਗਦਾ ਯਾਰ ਬਸ ਦੈਟਸ ਇਟ ਹਾਂ ਹਾਂ ਜਾਂ ਤੁਸੀਂ ਮਜ਼ਾਕ ਉਹਦੇ ਨਾਲ ਕਰੋ ਜਿਹੜਾ ਬਾਈ ਤੁਹਾਡਾ ਚੱਲਦਾ ਮਨੱਖ ਕੇਲਾ ਤੁਸੀਂ ਜਲੂਸ ਕੱਢਦੇ ਹੋ ਐ ਮਾਸਟਰ ਸਲੀਮ ਦਾ ਤਾਂ ਖੁਰਕਾ ਹੈ ਇਹਨੂੰ ਤਾਂ ਆਦਤ ਹੈ ਵੀ ਕੋਈ ਨਵਾਂ ਮੁੰਡਾ ਜਿਹੜਾ ਵੀ ਉੱਠ ਕੇ ਉਹਦੇ ਬਾਰੇ ਨੇ ਬੋਲਣਾ ਹੀ ਬੋਲਣਾ ਸੋ ਨਵੇਂ ਮੁੰਡੇ ਕੋਲ ਕੋਈ ਇਹਨਾਂ ਦੇ ਗਿੱਟੇ-ਗੋਡਿਆਂ 'ਚ ਡੇਗਣ ਦੀ ਬਿਲਕੁਲ ਲੋੜ ਨਹੀਂ ਇਹ ਕੋਈ ਗਿੱਟੇ-ਗੋਡਿਆਂ ਨਾਲ ਡੇਕ ਕੇ ਤੁਹਾਡੇ ਕੋਈ ਜਾਣਾ ਤੇ ਸੁਰ ਨਹੀਂ ਫਟਾਉਣ ਲੱਗੇ ਤੁਹਾਡਾ ਕੌਨਫੀਡੈਂਸੀ ਥੱਲੇ ਜਾਊਗਾ ਬਾਈ ਰੱਬ ਨੇ ਮਨੁੱਖ ਬਣਾਇਆ ਉਹਦੀ ਇੱਜ਼ਤ ਕਰੋ ਜੋ ਕੈਰੀਅਰ ਪ੍ਰਮਾਤਮਾ ਨੇ ਤੁਹਾਡੇ ਕਰਮਾਂ 'ਚ ਲਿਖਿਆ ਹੋਇਆ ਉਹ ਜੋ ਕੈਰੀਅਰ ਤੁਹਾਡੇ ਪ੍ਰਮਾਤਮਾ ਨੇ ਲਿਖਿਆ ਹੋਇਆ ਕਰਮਾਂ 'ਚ ਉਹ ਜੋ ਕੈਰੀਅਰ ਤੁਹਾਡਾ ਪ੍ਰਮਾਤਮਾ ਨੇ ਲਿਖਿਆ ਹੋਇਆ ਮਿਹਨਤ ਕਰਦੇ ਰਹੋ ਤੁਹਾਨੂੰ ਮਿਲ ਜਾਣਾ ਇਹ ਜੱਜਾਂ ਜੁੱਜਾਂ ਨੇ ਕੁਝ ਨਹੀਂ ਲੈ ਕੇ ਦੇਣਾ ਤੁਹਾਨੂੰ ਬਾਕੀ ਇਹ ਦੋਨੇ ਤਿੰਨੇ ਇਹ ਸਾਰੀ ਫੇਲ ਫੈਕਟਰੀ ਹੈ ਜੀ ਜੇਲ੍ਹ ਸੀਨਾ ਭਰੇ ਹੋਏ ਇਹਨਾਂ ਨੇ ਆ ਹੀ ਕੁਝ ਬੋਲਦੇ ਰਹਿਣਾ ਹੁਣ 8-10 ਪੌਡਕਾਸਟਾਂ 'ਚ ਸਭਾਈ ਦੇ ਦੇਣਗੇ ਪ੍ਰਮਾਤਮਾ ਇਹਨਾਂ ਨੂੰ ਵੀ ਇਹਨਾਂ ਨੂੰ ਸਭ ਤੋਂ ਪਹਿਲਾਂ ਦਾ ਸਮਤ ਅਕਲ ਬਖਸ਼ੇ ਸੁਰਾਂ ਦੇ ਨਾਲ ਨਾਲ ਬਾਕੀ ਜੀ ਪੁੱਲ ਚੁੱਕ ਮਾਫ ਕਰਿਓ ਚੜਦੀ ਕਲਾ ਨਸ਼ੱਤਰ ਬਾਈ ਬਿਲਕੁਲ ਨਹੀਂ ਘਬਰਾਉਣਾ ਤੂੰ ਜੱਟ ਘਰਾਣੇ ਨੇ ਬਸ ਚੱਕ ਦੇ ਚੌਟੇ ਵਧੀਆ ਗਾਇਆ ਕਰ ਟੰਗ ਕੇ ਰੱਖ ਕਮ ਗੋਡ ਬlesਸ ਯੂ ਆਲ ਜੀ ਸਾਰੀ ਦੁਨੀਆ ਵਸਦੀ ਰਵੇ ਪੰਜਾਬੀ 뮤직 ਇੰਡਸਟਰੀ ਵਸਦੀ ਰਵੇ ਚੜਦੀ ਕਲਾ ਸਰਬੱਤ ਦਾ ਭਲਾ ਪੁੱਲ ਚੁੱਕ ਮਾਫ